ਦਰਅਸਲ DIG ਭੁੱਲਰ ਦੇ ਚੰਡੀਗੜ੍ਹ ਦੇ ਘਰ ਦੇ ਰੇਡ ਪਈ ਹੈ, ਛਾਪਾ ਮਾਰਿਆ ਗਿਆ ਸੀਬੀਆਈ ਦੇ ਵੱਲੋਂ, ਕਰੋੜਾਂ ਰੁਪਏ ਉੱਥੋਂ ਬਰਾਮਦ ਹੋਏ ਨੇ। ਜੀ ਹਾਂ, ਅਟੈਚੀਆਂ ਪੈਸੇ ਦੀਆਂ ਭਰੀਆਂ ਹੋਈਆਂ ਉੱਥੋਂ ਬਰਾਮਦ ਹੋਈਆਂ ਨੇ ਤੇ ਸੋਨਾ ਵੀ ਬਰਾਮਦ ਹੋਇਆ। ਤਸਵੀਰਾਂ ਦੇਖ ਕੇ ਸਭ ਜਿਹੜੇ ਹੱਕੇ ਬੱਕੇ ਰਹਿ ਗਏ ਕਿ ਜਿਹੜਾ ਬੰਦਾ ਇੰਨਾ ਚਰਚਾ ਦੇ ਵਿੱਚ ਰਹਿੰਦਾ ਸੀ, ਸਮਗਲਰਾਂ ਤੋਂ ਸਵਾਲ ਜਵਾਬ ਕਰਦਾ ਸੀ, ਯੁੱਧ ਨਸ਼ਿਆਂ ਵਿਰੁੱਧ ਜਿਸ ਦੇ ਨਾਮ ਤੇ ਚਰਚਾ ਹੋਈ ਹੋਵੇ, ਉਹ ਨਾਮ ਜਿਹੜਾ ਬੜਾ ਬਹੁਚਰਚਿਤ ਰਿਹਾ ਹੋਵੇ, DIG ਭੁੱਲਰ, ਰੋਪੜ ਰੇਂਜ ਦੇ ਵਿੱਚ ਉਸ ਨੂੰ DIG ਲਗਾਇਆ ਗਿਆ ਪੰਜਾਬ ਸਰਕਾਰ ਦੇ ਵੱਲੋਂ ਬੜਾ ਹੀ ਯਕੀਨ ਕਰਕੇ। ਉਹ ਇਨਸਾਨ ਜਿਹੜਾ ਰਿਸ਼ਵਤ ਲੈ ਰਿਹਾ ਸੀਗਾ, ਇੱਕਦਮ ਹੀ ਖਬਰ ਨਿਕਲ ਕੇ ਸਾਹਮਣੇ ਆਈ, ਸੀਬੀਆਈ ਨੂੰ ਸ਼ਿਕਾਇਤ ਗਈ ਕਿ ਰਿਸ਼ਵਤ ਲਈ ਜਾ ਰਹੀ ਹੈ DIG ਦੇ ਵੱਲੋਂ। ਉਸ ਤੋਂ ਬਾਅਦ ਇਹ ਮਾਮਲਾ ਪੂਰਾ ਭਖ ਜਾਂਦਾ ਹੈ, ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰੀ ਤੋਂ ਬਾਅਦ ਹੁਣ ਕਰੋੜਾਂ ਰੁਪਇਆ ਉਹਨਾਂ ਦੇ ਘਰ ਤੋਂ ਬਰਾਮਦ ਹੋਇਆ। ਜੀ ਹਾਂ, ਸੋਨਾ ਵੀ ਬਰਾਮਦ ਹੋਇਆ, ਕਰੋੜਾਂ ਰੁਪਏ, ਅਟੈਚੀਆਂ ਜਿਹੜੀਆਂ ਨੇ, ਬੈਗ ਭਰੇ ਹੋਏ ਜਿਹੜੇ ਆ ਬਰਾਮਦ ਹੋਏ ਆ ਪੈਸੇ ਦੇ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਇੱਕ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਜਿਸ ਦੇ ਪਿਤਾ ਪੰਜਾਬ ਦੇ ਸਾਬਕਾ ਡੀਜੀਪੀ ਰਹੇ ਹੋਣ ਮਹਿਲ ਸਿੰਘ ਭੁੱਲਰ, ਉਹਨਾਂ ਦਾ ਪੁੱਤਰ ਇਸ ਜਿਸਨੇ ਵੱਡੇ ਵੱਡੇ ਅਹੁਦੇ ਮਾਣੇ ਹੋਣ, ਜਿਸਨੇ ਵੱਡੇ ਵੱਡੇ ਅਹੁਦਿਆਂ ਦੀ ਅਫਸਰੀ ਮਾਣੀ ਹੋਵੇ, ਉਹ ਇਨਸਾਨ ਰਿਸ਼ਵਤ ਲੈ ਰਿਹਾ ਸੀ 5 ਲੱਖ ਮਹੀਨਾਵਾਰ।